ਬੀਜੇਪੀ ਦੇ, ਹਿੰਦੁਸਤਾਨ ਦੀਆਂ ਜਿਤਨੀਆਂ ਵੀ ਪਾਰਟੀਆਂ ਹੈਗੀਆਂ, ਉਹਨਾਂ ਸਾਰਿਆਂ ਨੇ ਵਕਫ ਬਿੱਲ ਦਾ ਵਿਰੋਧ ਕੀਤਾ ਔਰ ਇਹ ਮਿਨਾਰਟੀਜ਼ ਕਮਿਊਨਿਟੀ ਦੇ ਉੱਤੇ ਬਹੁਤ ਵੱਡਾ ਹਮਲਾ ਹੋਇਆ ਹੈ। ਇਹਦਾ ਅਸਰ ਸਿੱਖਾਂ ਤੇ ਅਸਰ ਪੈਣਾ ਹੀ ਪੈਣਾ ਹੈ, ਕਿਉਂਕਿ ਇਸ ਵਕਤ ਜਾਇਦਾਦਾਂ ਸਿੱਖਾਂ ਦੀਆਂ ਵੀ ਬਹੁਤ ਜ਼ਿਆਦਾ ਨੇ, ਭਾਵੇਂ ਹਿੰਦੁਸਤਾਨ ਹੈ ਤਾਂ ਭਾਵੇਂ ਪਾਕਿਸਤਾਨ ਹੈ। ਜਦ ਪਾਕਿਸਤਾਨ ਸਰਕਾਰ ਇਹ ਦੇਖੇਗੀ ਵੀ ਹਿੰਦੁਸਤਾਨ ਦੇ ਮੁਸਲਮਾਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਸਾਰੇ ਕਾਨੂੰਨ ਛਿੱਕੇ ਟੰਗ ਕੇ ਉਹਨਾਂ ਨੂੰ ਜ਼ਲੀਲ ਕੀਤਾ ਜਾ ਰਿਹਾ ਹੈ, ਤਾਂ ਉਹ ਬਿਲਕੁਲ ਗੁਰੇਜ਼ ਨਹੀਂ ਕਰਨਗੇ ਸਿੱਖਾਂ ਨੂੰ ਨੁਕਸਾਨ ਪਹੁੰਚਾਉਣ 'ਚ। ਇਸ ਵਾਸਤੇ ਇਸ ਬਿੱਲ ਦਾ ਵਿਰੋਧ ਪਾਰਲੀਮੈਂਟ ਦੇ ਵਿੱਚ ਹਰਸਿਮਰਤ ਕੌਰ ਨੇ ਕੀਤਾ ਔਰ ਬੜੇ ਅੱਛੇ ਲਫ਼ਜ਼ਾਂ 'ਚ ਕੀਤਾ ਹੈ ਔਰ ਜੋ ਗੱਲਾਂ ਉਸਨੇ ਕਹੀਆਂ ਹਨ, ਉਹ ਬਿਲਕੁਲ ਸਹੀ ਕਹੀਆਂ ਹਨ। ਸਮੁੱਚੀ ਕੌਮ ਪਾਰਲੀਮੈਂਟ 'ਚ ਜਿਹੜਾ ਵਕਫ ਬੋਰਡ ਦਾ ਬਿੱਲ ਪੇਸ਼ ਹੋਇਆ ਹੈ, ਉਹਦਾ ਵਿਰੋਧ ਕਰਦੀ ਔਰ ਨਿੰਦਾ ਕਰਦੀ ਹੈ।
ਕੀ ਲੱਗਦਾ ਕਿ ਦੇਸ਼ ਦੇ ਹੋਰ ਕੋਨਿਆਂ ਦੇ ਵਿੱਚ ਵੀ ਇਸ ਤਰ੍ਹਾਂ ਹੀ ਜਿਹੜੇ ਬਿੱਲ ਪਾਸ ਕੀਤੇ ਜਾਂਦੇ, ਜਿਹੜੇ ਘੱਟ ਗਿਣਤੀ ਜਿਹੜੇ ਕਿ ਅ, ਹਮਲਾ ਤਾਂ ਉਹਨਾਂ ਤੇ ਹੈਗੇ ਹੀ ਨਾ, ਜਿਹੜੇ ਪੁਰਾਣੇ ਬੈਠੇ ਹੋਏ ਨੇ।
ਨਹੀਂ ਜੀ, ਦੇਖੋ, ਗੱਲ ਸੁਣੋ, ਇਸ ਵਕਤ ਦੇਖੋ, ਮੇਰੀ ਗੱਲ ਸੁਣੋ, ਤਾਕਤ ਵਿੱਚ ਆ ਕੇ ਬੰਦਾ ਜੋ ਮਰਜ਼ੀ ਕਰ ਰਿਹਾ ਹੈ, ਪਰ ਜਿਹੜੇ ਰਾਜੇ ਮਹਾਰਾਜੇ ਤਾਕਤ ਵਿੱਚ ਆ ਕੇ ਕੌਮਾਂ ਦਾ ਨੁਕਸਾਨ ਕਰਦੇ ਰਹੇ ਨੇ, ਆਪਣੇ ਰਾਜ ਦੇ ਵਿੱਚ ਮਿਨਾਰਟੀਜ਼ ਨਾਲ ਬੁਰਾ ਕਰਦੇ ਰਹੇ ਨੇ, ਅੱਜ ਉਹ ਕਿੱਥੇ ਹੈਗੇ? ਅੱਜ ਉਹ ਹੈ ਕਿੱਥੇ ਨੇ? ਕੋਈ ਉਹਨਾਂ ਦੀ ਕਬਰ ਤੇ ਜੁੱਤੀ ਮਾਰਨ ਵਾਲਾ ਵੀ ਬੰਦਾ ਹੈ ਤੇ ਦੱਸ ਦਿਓ, ਫੁੱਲ ਤਾਂ ਕਿਸੇ ਨੇ ਕੀ ਚਾੜਨਾ। ਦੇਖੋ ਜੀ, ਗੱਲ ਇਹ ਹੈਗੀ, ਸਿਵਾਏ ਬੀਜੇਪੀ ਦੇ ਹਿੰਦੁਸਤਾਨ ਦੀਆਂ ਜਿਤਨੀਆਂ ਵੀ ਪਾਰਟੀਆਂ ਹੈਗੀਆਂ, ਉਹਨਾਂ ਸਾਰਿਆਂ ਨੇ ਵਕਫ ਬਿੱਲ ਦਾ ਵਿਰੋਧ ਕੀਤਾ ਔਰ ਇਹ ਮਿਨਾਰਟੀਜ਼ ਕਮਿਊਨਿਟੀ ਦੇ ਉੱਤੇ ਬਹੁਤ ਵੱਡਾ ਹਮਲਾ ਹੋਇਆ ਹੈ। ਇਹਦਾ ਅਸਰ ਸਿੱਖਾਂ ਤੇ ਅਸਰ ਪੈਣਾ ਹੀ ਪੈਣਾ ਹੈ, ਕਿਉਂਕਿ ਇਸ ਵਕਤ ਜਾਇਦਾਦਾਂ ਸਿੱਖਾਂ ਦੀਆਂ ਵੀ ਬਹੁਤ ਜ਼ਿਆਦਾ ਨੇ, ਭਾਵੇਂ ਹਿੰਦੁਸਤਾਨ ਹੈ ਤਾਂ ਭਾਵੇਂ ਪਾਕਿਸਤਾਨ ਹੈ। ਜਦ ਪਾਕਿਸਤਾਨ ਸਰਕਾਰ ਇਹ ਦੇਖੇਗੀ ਵੀ ਹਿੰਦੁਸਤਾਨ ਦੇ ਮੁਸਲਮਾਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਸਾਰੇ ਕਾਨੂੰਨ ਛਿੱਕੇ ਟੰਗ ਕੇ ਉਹਨਾਂ ਨੂੰ ਜ਼ਲੀਲ ਕੀਤਾ ਜਾ ਰਿਹਾ ਹੈ, ਤਾਂ ਉਹ ਬਿਲਕੁਲ ਗੁਰੇਜ਼ ਨਹੀਂ ਕਰਨਗੇ ਸਿੱਖਾਂ ਨੂੰ ਨੁਕਸਾਨ ਪਹੁੰਚਾਉਣ 'ਚ। ਇਸ ਵਾਸਤੇ ਇਸ ਬਿੱਲ ਦਾ ਵਿਰੋਧ ਪਾਰਲੀਮੈਂਟ ਦੇ ਵਿੱਚ ਹਰਸਿਮਰਤ ਕੌਰ ਨੇ ਕੀਤਾ ਔਰ ਬੜੇ ਅੱਛੇ ਲਫ਼ਜ਼ਾਂ 'ਚ ਕੀਤਾ ਹੈ ਔਰ ਜੋ ਗੱਲਾਂ ਉਸਨੇ ਕਹੀਆਂ ਹਨ, ਉਹ ਬਿਲਕੁਲ ਸਹੀ ਕਹੀਆਂ ਹਨ। ਸਮੁੱਚੀ ਕੌਮ ਪਾਰਲੀਮੈਂਟ 'ਚ ਜਿਹੜਾ ਵਕਫ ਬੋਰਡ ਦਾ ਬਿੱਲ ਪੇਸ਼ ਹੋਇਆ ਹੈ, ਉਹਦਾ ਵਿਰੋਧ ਕਰਦੀ ਔਰ ਨਿੰਦਾ ਕਰਦੀ ਹੈ।
ਕੀ ਲੱਗਦਾ ਕਿ ਦੇਸ਼ ਦੇ ਹੋਰ ਕੋਨਿਆਂ ਦੇ ਵਿੱਚ ਵੀ ਇਸ ਤਰ੍ਹਾਂ ਹੀ ਜਿਹੜੇ ਬਿੱਲ ਪਾਸ ਕੀਤੇ ਜਾਂਦੇ, ਜਿਹੜੇ ਘੱਟ ਗਿਣਤੀ ਜਿਹੜੇ ਕਿ ਅ, ਹਮਲਾ ਤਾਂ ਉਹਨਾਂ ਤੇ ਹੈਗੇ ਹੀ ਨਾ, ਜਿਹੜੇ ਪੁਰਾਣੇ ਬੈਠੇ ਹੋਏ ਨੇ।
ਨਹੀਂ ਜੀ, ਦੇਖੋ, ਗੱਲ ਸੁਣੋ, ਇਸ ਵਕਤ ਦੇਖੋ, ਮੇਰੀ ਗੱਲ ਸੁਣੋ, ਤਾਕਤ ਵਿੱਚ ਆ ਕੇ ਬੰਦਾ ਜੋ ਮਰਜ਼ੀ ਕਰ ਰਿਹਾ ਹੈ, ਪਰ ਜਿਹੜੇ ਰਾਜੇ ਮਹਾਰਾਜੇ ਤਾਕਤ ਵਿੱਚ ਆ ਕੇ ਕੌਮਾਂ ਦਾ ਨੁਕਸਾਨ ਕਰਦੇ ਰਹੇ ਨੇ, ਆਪਣੇ ਰਾਜ ਦੇ ਵਿੱਚ ਮਿਨਾਰਟੀਜ਼ ਨਾਲ ਬੁਰਾ ਕਰਦੇ ਰਹੇ ਨੇ, ਅੱਜ ਉਹ ਕਿੱਥੇ ਹੈਗੇ? ਅੱਜ ਉਹ ਹੈ ਕਿੱਥੇ ਨੇ? ਕੋਈ ਉਹਨਾਂ ਦੀ ਕਬਰ ਤੇ ਜੁੱਤੀ ਮਾਰਨ ਵਾਲਾ ਵੀ ਬੰਦਾ ਹੈ ਤੇ ਦੱਸ ਦਿਓ, ਫੁੱਲ ਤਾਂ ਕਿਸੇ ਨੇ ਕੀ ਚਾੜਨਾ।